ਆਹ ਪੱਠ ਹੈ ਬਈ, ਇਹ ਆਹ ਪੱਠ ਹੈ ਜੀ, ਸਾਰਾ ਕੁਝ ਸੈੱਟ ਹੈ।
ਥੋੜੀਆਂ ਲੱਤਾਂ ਵਿੰਗੀਆਂ ਬਸ।
ਨਹੀਂ ਜੀ, ਥਣ ਬੜੇ ਸੈੱਟ ਨੇ।
ਘਰੋਂ ਫੜੀ ਨੇ।
ਉਹ ਚੱਲ ਖੁਰਲੀ ਤੇ ਦਾਣੇ ਤਾਂ ਖਾਊਗੀ, ਭੱਜੂ ਤਾਂ ਨਹੀਂ ਕਿਧਰੇ।
ਹਾਂ, ਚੱਲ ਚੱਲ ਰਾਜੂ, ਟਾਈਮ ਹੈ ਨਹੀਂ, ਆ ਜਾ ਕਰੇ।
ਆ ਲਓ ਬਾਬਾ ਜੀ, ਫਿਰ ਫੜਾਂਗੇ।
ਉਹ ਬਾਬੇ ਨੂੰ ਫੜਾ, ਬਾਬਾ ਤੂੰ ਹੀ ਫੜ ਲੈ ਪੱਠ, ਕੋਈ ਨਾ, ਚੱਲ ਲੈ ਲੈਣੇ, ਇੱਥੇ ਰੱਖ।
ਇੱਥੇ ਹੀ ਰੱਖ ਲੈ ਜੀ।
ਬੰਦ ਆ ਫੜਾ ਪਾ ਚੱਲ।
ਆ ਤਾਂ ਤੂੰ ਬੰਦ ਗੱਡੀ 'ਚ, ਤੇਰੇ ਲਈ ਵੀ ਹੱਥ ਨਹੀਂ ਫੜੂਗਾ ਇਹ।
ਬੰਨੇ ਗਈ ਪਾ ਪਾ ਚੱਲ ਪਾ ਇਹਨੂੰ।
ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਦੋਏ ਪਾਸੋਂ ਖਤਮ ਹੈ ਜ਼ਿੰਮੇਵਾਰੀ।
ਇਹਦਾ ਐਂ ਕਰ ਰਾਜੂ, ਇਹਦਾ ਵੀ 5500 ਰੁਪਏ ਗਿਣ ਕੇ ਫੜਾ ਉਹਨੂੰ।
ਕੀ ਹੁਣ ਤੂੰ ਜੇ ਤੇਰਾ
ਬਾਬਾ ਕਿਤੇ
ਓਏ ਆ
ਮਾਣ ਕਰਤਾ ਨਾ,
ਓਏ ਓ ਬਾਬਾ
ਦੇ ਲੈ ਮਾਨ ਕੇ।
ਬੰਦਿਆਂ ਵਾਲੀ ਗੱਲ ਕਰ।
ਜ਼ੋਰ 'ਚ ਤਕੜਾ, ਪੁਰਾਣਾ ਪਹਿਲਵਾਨ ਹੈ, ਕਿਤੇ ਸਣੇ ਮੈਨੂੰ ਕੁੱਟੇ।
ਰਿਆਸਤ ਟਿਚਰਾਂ ਨਹੀਂ ਕਰੀ ਨਾ, ਮਾਲ ਦਾ ਮੁੱਲ ਲਾਇਆ ਕਰ।
ਓ ਬਾਬਾ ਦੇਖ ਲੈ ਯਾਰ, ਇਹਦਾ ਵੀ ਸਿੰਘ ਤੋੜੀ ਫਿਰਦਾ ਤੂੰ।
ਕੀ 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 ਉਹ ਇਹ ਤਾਂ ਰੱਬ ਦੇ ਰੰਗ ਨੇ ਯਾਰ। ਹੁਣ ਅਸੀਂ ਜੇ ਸਿੰਘਾਂ ਦੀ ਰਾਖੀਆਂ ਕਰਨ
ਬਾਬਾ ਜੀ, ਬਾਬਾ ਜੀ, ਬਹੁਤੀਆਂ ਗੱਲਾਂ ਨਾ ਛਿੜਕੀ ਮੰਗਦਾ।
ਆ ਕੰਨ ਵੀ ਛੜਾ ਕੰਨ।
ਹਾਂ।
ਰਾਜੂ, ਇੱਧਰ ਦੇਖ ਲਈ ਪਹਿਲਾਂ, ਪੱਠ ਵਾਲੀ ਦੇਖ
ਇਹਦਾ 10,000
ਖੜ ਬਈ ਖੜ,
ਲਈ, ਆਹ ਪੱਠ ਵਾਲੀ ਦੇਖ ਲੈ
ਦੇਖ ਲਈ, ਪਾਠੇ
ਕੇਸ ਨੂੰ ਬਰੀ
ਰਾਜੂ।
ਦੇਖੀ ਆ, ਹੋਰ ਕੀ ਆ।
ਕਰਾਂਗੇ ਕੇਸ ਨੂੰ।
ਚੱਕ ਕੇ ਦੇਖ ਲੈ ਜਾਂ ਥਣ ਦੇਖ ਲੈ ਤੇ
ਕਿਆ ਬਾਤ ਹੈ, ਸਾਰੇ ਸੁਰ
ਉਹ ਜਿਹੜੀ ਪੰਜ ਥਣ ਵਾਲੀ ਮੈਨੂੰ ਦਿੱਤੀ ਸੀ ਨਾ, ਇਹਦੀ ਕੁੜੀ ਨੂੰ ਦਾਨ ਕਰਤੀ ਮਹਾਂ,
ਬਾਹਰ।
ਚੱਲ ਕੋਈ ਨਾ, ਵਧੀਆ ਤੇਰਾ ਮਾਨ ਜਾ।
ਭੈਣ ਚ ਦਾਵੇ ਨਾਲ ਨਹੀਂ ਜਾਣੇ ਰੁਪਈਏ।
ਹਾਂ ਬਾਬਾ, ਤੇਰੀ ਇਹ
ਇਹ ਤਾਂ
ਹਾਂ
ਗੱਲ, ਇਹ ਤੇਰੀ ਸਿਫਤ ਆ ਬਾਬਾ,
ਬਾਬਾ, ਸੁਣੋ ਜੀ,
ਹਾਂ,
ਤੂੰ ਦਾਨ ਪੁੰਨ ਬਹੁਤ ਕਰਦਾ
ਇਹ ਤਾਂ ਬਾਬਾ ਐਡਾ ਦਿਲ ਦਰਿਆ ਬੰਦਾ, ਵੀਡੀਓ 'ਚ ਕਹਿ ਰਿਹਾ ਮੈਂ ਅੱਜ। ਮੈਨੂੰ 8 ਸੁਨੇਹੇ ਦੇਤੇ ਵੀ ਮੇਰੇ ਪਿੰਡ ਆ, ਮੇਰੇ ਘਰੇ ਆ, ਤੇਰਾ ਐਡਾ ਮਾਨ ਸਨਮਾਨਿਤ ਕਰਕੇ ਤੋਰੂੰ, ਪਰ ਮੈਥੋਂ ਜਾਇਆ ਹੀ ਨਹੀਂ ਗਿਆ, ਮੈਨੂੰ ਟਾਈਮ ਹੀ ਨਹੀਂ ਲੱਗਿਆ
ਨਾ, ਤੇਰੇ ਨਾਲ ਦੇ ਬੰਦੇ ਤਾਂ ਕੰਜੂਸ ਆ ਜਿਹੜੇ।
ਉਹ ਯਾਰ ਆਪੋ ਆਪਣਾ ਨੇਚਰ ਹੁੰਦਾ।
ਜਾਣ ਦਾ, ਕਿਉਂਕਿ
ਉਹ ਪ੍ਰੇਮੀ ਨੂੰ
ਉਹਨਾਂ ਨੇ ਮਹਿੰਗੀਆਂ ਲਈਆਂ ਹੋਈਆਂ ਨੇ, ਮੈਂ ਸਸਤੀਆਂ ਲਈਆਂ ਹੋਈਆਂ ਨੇ, ਸਿੱਧੀ ਗੱਲ ਆ।
ਇੰਨਾ ਬਿਜ਼ੀ ਆ ਮੈਂ ਬੰਦਾ, ਮੈਨੂੰ ਆਰਡਰ ਬਹੁਤ ਨੇ ਪਸ਼ੂ ਦਵਾਉਣ ਦੇ।
ਕਿਉਂ ਜੀ?
ਪ੍ਰੇਮੀ ਨੂੰ ਥੋੜੋ ਕਹਿੰਦਾ ਮੈਂ।
ਪੰਜੇ ਉਂਗਲਾਂ ਤੇ ਇੱਕ ਸਾਲ। ਬਸ ਬਸ।
ਲਓ ਜੀ,
ਹਾਂ ਬੋਲ।
ਆ ਪ੍ਰੇਮੀ ਤੈਨੂੰ ਨਹੀਂ ਕਹਿੰਦਾ ਮੈਂ, ਬੰਦੇ ਹੋਰ ਆ ਮੈਂ ਕਹਿੰਦਾ ਨਾਲ।
ਇਹ ਆ ਲੈ 6000 ਦੀ।
ਨਹੀਂ ਬਣੀ ਓਏ, ਜੇ ਪੱਕਾ ਜਿਹਾ ਮੁੱਲ ਲਾ, ਮੈਂ ਪਾਗਲਾਂ ਵਾਲੀ ਗੱਲ ਨਹੀਂ ਕਰੀਦੀ।
ਹਾਂ ਦੱਸ ਦੱਸ ਫਿਰ ਪੱਕਾ ਤੂੰ ਦੱਸ ਦੇ।
9000 ਦੀ ਪੱਟ।
ਉਹ ਨਹੀਂ ਬਾ ਰਾਜੂ ਦੇ ਲਾ।
ਉਹ ਕਹੀ ਜਾਣਦੇ ਨੂੰ ਤੂੰ, ਪੈਸੇ ਤਾਂ ਤੇਰੇ ਹੱਥ 'ਚ ਨੇ।
ਹਾਂ,
ਕਹੀ ਜਾਣਦੇ ਨੂੰ, ਜੇ ਬੋਲੇ ਮੈਂ ਫੜੂ ਪਾ।
ਨਾ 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 ਰਾਜੂ, ਤੈਨੂੰ ਵੀ ਪਤਾ ਰਾਜੂ, ਘਾਟਾ ਨਾ ਪਵੇ ਰਾਜੂ।
ਉਹ ਪੱਠ ਨੂੰ ਘਾਟ ਕੀ ਆ ਯਾਰ, ਤੂੰ ਤਾਂ ਉਹੀ ਗੱਲਾਂ ਕਰੀ ਨਾ।
ਘਾਟ ਮਾੜੀ ਜੀ, ਮਾੜੀ ਜੀ ਕੰਨਾਂ ਦੀ ਘਾਟ ਹੈ,
ਰਿਆਸਤ ਆ, ਬਣਨਾ ਹੀ ਆ
ਘਾਟਾ, ਹਾਂ
ਮਾੜੀ ਜੀ ਕੰਨਾਂ ਦੀ,
ਨੇ।
ਕੰਨਾਂ ਦੀ ਘਾਟ ਮਾੜੀ ਜਿਹੀ ਬਾਵਾ
ਉਹ ਕੋਈ
ਮਾੜੀ ਜੀ ਕੰਨਾਂ ਦੀ।
ਘਾਟ ਆ,
ਯਾਰ
ਐਡਾ ਮੈਂ ਨਾੜੀ ਨਹੀਂ,
ਬਾਵਾ ਘਾਟ ਆ।
ਹਾਂ,
ਪੂਰੇ ਉਸਤਾਦਾਂ ਦਾ ਚੰਡ ਕੇ ਫਿਰ ਤੋਰਿਆ ਹੋਇਆ ਮੰਡੀਆਂ 'ਚ।
ਚੱਲ 5.5 ਗਿਆ ਨਾ, 6000 ਦੀ ਪਾ ਦੇ ਪੱਠ ਜਾ।
ਛੇ ਤਾਂ ਉਹਨੇ ਆਪਣੇ ਪਹਿਲਾਂ ਹੀ ਕਹਿਤਾ, ਪੁੱਛ ਤਾਂ
ਕਿਹਨੇ ਕਹਿੰਦਾ 6? ਰਾਜੂ ਐ ਯਾਰ, ਹੱਦ ਹੋ ਗਈ ਯਾਰ।
6.5 ਦੀ,
ਨਹੀਂ।
ਜਾ ਬਾ ਠੀਕ ਆ ਰਾਜੂ, ਬਸ ਫਿਰ ਉਦੋਂ
6.5 ਦੀ,
ਉਹ ਯਾਰ ਜੇ ਹੁਣੀ ਹੁੰਦੀ ਮੈਂ ਤੈਨੂੰ ਪਹਿਲਾਂ ਹੀ ਕਹਿ ਦਿੰਦਾ।
ਬਾਅਦ ਨਹੀਂ ਰਾਜੂ, ਸੱਤ ਦੀਆਂ ਦੇ ਨਗੀਨੇ ਕੱਢ ਲੂੰ ਮੈਂ।
6.5 ਦੀ।
85 ਦੀ ਲੈ ਜਾ,
ਕੁਛ ਕਿੰਨਾ ਹੁੰਦਾ 85?
ਨਹੀਂ ਯਾਰ ਨਹੀਂ
8500, 500 ਤੇਰਾ ਕੱਢਤਾ। ਹਾਂ ਫੇ ਠੀਕ ਆ।
ਰਾਜੂ, ਨਹੀਂ, ਉਦੋਂ ਵੱਧ ਨਹੀਂ, 6.5 ਤੋਂ ਵੱਧ ਨਹੀਂ ਮੈਂ ਲਈਆਂ ਪੱਠਾਂ।
ਨਾ ਇਹ ਚੋਂ ਧੱਕਾ ਨਹੀਂ, 200 ਹੀ ਲਊਂ,
ਹਾਂ
ਅੱਛਾ, ਉਹ ਆ ਜਿਹੜੀ ਜਾਇਜ਼ ਗੱਲ ਆ,
ਸੂਲਾਂ ਤੇ ਖੜੂ ਮੈਂ ਆਪਣੇ ਤੇ। ਨਾ ਨਾ ਨਾ, ਲੰਬਾ ਵਰਤਣਾ ਹੈ, ਐਡੀ ਮੈਂ ਉਹ ਕੰਮ ਨਹੀਂ ਕਰਦਾ, ਸੂਲ ਮੇਰੇ ਸਹੀ ਰਹਿਣਗੇ।
ਬਸ ਗਲਤ ਪੈਸੇ ਨਾ ਥੋੜਾ ਵਰਤਣਾ।
ਬੜਾ ਲੰਮਾ ਖਿੱਚਦਾ ਯਾਰ ਰਾਜੂ।
ਲੈ ਉਰਾਂ ਕਰ ਹੱਥ, ਵੇਚਤੀ 7000 ਦੇ ਰੁਪਏ ਗਿਣ ਲੈ,
ਕਰ ਲਿਆ, ਲੈ ਜਾ।
ਸਾਨੂੰ ਪਤਾ ਵੀ ਕੀ ਬਣਨਾ। 3 4 5 6 7, 200 ਰੁਪਇਆ ਦਿਓ ਜੀ। ਇਹਨੂੰ ਇੱਥੇ ਹੀ ਬੰਨ ਦਿਓ ਜੀ ਜੋੜੀ ਨੂੰ, ਪ੍ਰੇਮੀਆਂ ਤੇ ਇੱਥੋਂ ਸਿਆਮ ਨੂੰ ਰੈਸਤ ਲਈ ਆਪੀ ਫੜੂਗਾ।
ਕੋਈ ਨਹੀਂ, ਉਹ ਗੱਡੀ ਵੜ ਦਿੰਦੇ।
ਇਹੋ ਵਾਧੂ ਨੋਟ ਆਉਣਗੇ ਲੈ ਵੀ ਮਿੱਤਰਾ, ਇਹ ਤੇਰੀ ਗੱਲੀ ਪੱਕੀ ਹੈ, ਤੇਰੇ ਵਿੱਚ ਰੁਪਈਏ ਖਿੰਡਦੇ ਫਿਰਦੇ ਨੇ, ਨੋਟ ਆਉਣਗੇ ਬਾਬੇ ਲਈ ਵਿੱਚ ਵਾਧੂ।
ਚੱਲ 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 ਰਾਜੂ, ਤੇਰਾ ਟਾਈਮ ਘੱਟ ਕਰਾਈ ਫਟਾਫਟ।
ਬਸ ਬਾਬਾ ਜਿਉਂਦਾ ਰਹਿ। ਬਹੁਤ ਨੇ, ਬਹੁਤ ਨੇ ਜੀ, ਬਹੁਤ ਨੇ। ਚਲੋ ਜੀ।
ਮੈਂ ਤਾਂ ਕਹਿੰਦਾ ਡੱਬੀਆਂ ਦੀਆਂ ਵੀ
ਇਧਰੋਂ ਆ ਇੱਧਰ।
ਹੈ ਲਿਆ ਡੱਬੀਆਂ ਦਿਖਾ।
ਪਾਲਾ ਪਰੇ, ਮੈਨੂੰ ਵਿਹਲਾ ਕਰ, ਮੈਂ ਘਰ ਨੂੰ ਜਾਵਾਂ। ਆਹ ਦੇਖੋ ਖੜੀਆਂ।
ਨਹੀਂ ਨਹੀਂ, ਡੱਬੀਆਂ ਨਹੀਂ ਪੈਣੀਆਂ, ਆਪਣੇ ਨਹੀਂ ਪੈਣੀਆਂ।
ਉਹ ਘੱਟ ਰੇਟ ਚ ਲਵਾਂਗੇ,
ਉਹ ਨਹੀਂ, ਘੱਟ ਰੇਟ ਦੀ ਗੱਲ ਨਹੀਂ। ਉਹ ਨਹੀਂ, ਆਪਣੇ ਨਹੀਂ ਪੈਣੀਆਂ, ਉਹ ਮੈਨੂੰ ਪਤਾ।
ਭੰਨ ਭੰਨ ਕੇ,
ਉਹ ਰਹਿਣ ਦੇ, ਆ ਸ਼ਨੀਵਾਰ ਨੂੰ ਉੱਥੇ ਹੀ ਲਊ
ਆਪਾਂ ਸ਼ਨੀਵਾਰ ਨੂੰ ਲੈ ਲਾਂਗੇ, ਸ਼ਨੀਵਾਰ ਨੂੰ।
ਭੰਨ ਕੇ ਸੌਦਾ ਲਵਾਂਗੇ, ਭੰਨ ਕੇ ਸੌਦਾ ਲਵਾਂਗੇ।
ਉਧਰ ਚੱਲ, ਉਧਰ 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 ਚੱਲ ਫਟਾਫਟ।
ਚਲ ਆ ਜਾ, ਆ ਜਾ,
ਜਾ ਭੱਜ।
ਟਾਈਮ ਘੱਟ ਆ।
ਆ ਪੱਠਾ ਬੰਨ ਪ੍ਰੇਮੀਆਂ ਇੱਥੇ।
ਇਹਦਾ ਲੈ ਲਈਆਂ ਬਾਬਾ ਤੇਰੀਆਂ।
ਹਾਂ ਆਓ।